ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ, ਬਾਣੀ ਨਾਲ ਰਿਲੇਟਡ ਵੀਡੀਓਜ਼ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਆ ਤਾਂ ਕਿ ਜਿਹੜੇ ਮੇਰੇ ਹੋਰ ਭੈਣ ਭਰਾ ਨੇ ਉਹਨਾਂ ਨੂੰ ਵੀ ਇਨਸਪੀਰੇਸ਼ਨ ਮਿਲੇ ਤੇ ਉਹ ਵੀ ਬਾਣੀ ਦੇ ਨਾਲ ਜੁੜ ਸਕਣ ਜੀ। ਤੇ ਇਸ ਕਰਕੇ ਚੈਨਲ ਤੇ ਨਿਊ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਅੱਜ ਹੀ ਮੈਂ ਇੱਕ ਮੁਸਲਮਾਨ ਵੀਰ ਦੀ ਤੁਹਾਡੇ ਨਾਲ ਸੱਚੀ ਹੱਡਬੀਤੀ ਸ਼ੇਅਰ ਕਰੂੰਗੀ ਕਿ ਕਿਵੇਂ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਇੱਕ ਪੰਕਤੀ ਨੇ ਉਹਦੀ ਪੂਰੀ ਲਾਈਫ ਨੂੰ ਬਦਲ ਕੇ ਰੱਖਤਾ। ਸੋ ਵੀਡੀਓ ਨੂੰ ਧਿਆਨ ਨਾਲ ਤੁਸੀਂ ਜ਼ਰੂਰ ਸੁਣਿਓ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਸੁਖਮਨੀ ਸਾਹਿਬ ਦੇ ਪਾਠ ਨੂੰ ਆਪਾਂ ਸੁੱਖਾਂ ਦੀ ਮਣੀ ਵੀ ਕਹਿੰਦੇ ਆ ਜੀ। ਸੁਖਮਨੀ ਸਾਹਿਬ ਜੀ ਦੇ ਪਾਠ ਦੇ ਵਿੱਚ ਇੰਨੀ ਤਾਕਤ ਆ ਜੀ, ਇੱਕ ਬੰਦੇ ਦੀ ਪੂਰੀ ਲਾਈਫ ਚੇਂਜ ਕਰ ਦਿੰਦੀ ਆ ਜੀ ਇਹ ਬਾਣੀ। ਘਰ ਦੇ ਵਿੱਚੋਂ ਗਰੀਬੀ ਵੀ ਦੂਰ ਕਰਦੀ ਆ ਜੀ, ਘਰ ਦੇ ਵਿੱਚ ਜੇ ਕੋਈ ਬਿਮਾਰੀ ਆ ਉਹਨੂੰ ਦੂਰ ਕਰਦੀ ਆ ਜੀ। ਹਰ ਇੱਕ ਤਰ੍ਹਾਂ ਦੀਆਂ ਰਿੱਧੀਆਂ ਸਿੱਧੀਆਂ ਘਰ ਆਉਂਦੀਆਂ ਨੇ ਇਹ ਬਾਣੀ ਦੇ ਨਾਲ। ਸੋ ਇਸੇ ਤਰ੍ਹਾਂ ਇੱਕ ਮੁਸਲਮਾਨ ਵੀਰੇ ਦੀ ਲਾਈਫ ਵੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨਾਲ ਚੇਂਜ ਹੋਈ। ਕਿਵੇਂ ਚੇਂਜ ਹੋਈ, ਸੁਣੋ ਜੀ। ਇੱਕ ਨਗਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵੱਡੇ ਮਹਾਨ ਮਹਾਂਪੁਰਖ ਰਹਿੰਦੇ ਸੀਗੇ ਜੀ ਤੇ ਬਹੁਤ ਹੀ ਯਾਨੀ ਪਾਠ ਪੂਜਾ ਕਰਦੇ ਇੱਕ ਸੰਤ ਮਹਾਤਮਾ ਹੀ ਸੀਗੇ ਜੀ ਉਹ। ਤੇ ਇੱਕ ਦਿਨ ਜੀ ਉਹ ਏਦਾਂ ਦੀਵਾਨ ਸਜਿਆ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਨੇ ਤੇ ਕਥਾ ਕੀਰਤਨ ਚੱਲ ਰਿਹਾ ਜੀ। ਇੱਕ ਮੁਸਲਮਾਨ ਵੀਰ ਜੀ ਆਉਂਦੇ ਨੇ ਤੇ ਉਹ ਵੀ ਬੈਠ ਕੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਕਥਾ ਕੀਰਤਨ ਸੁਣਦੇ ਨੇ, ਲੰਗਰ ਛਕਦੇ ਨੇ। ਤੇ ਜਦੋਂ ਕੀਰਤਨ ਦੀ ਸਮਾਪਤੀ ਹੋ ਜਾਂਦੀ ਆ ਤੇ ਜਿਹੜਾ ਮੁਸਲਮਾਨ ਵੀਰ ਹੁੰਦਾ ਆ ਜੀ ਤੇ ਉਹ ਜਾਂਦਾ ਹੈ ਜੀ ਸੰਤਾਂ ਦੇ ਕੋਲ, ਉਹ ਮਹਾਂਪੁਰਖ ਹੁੰਦੇ ਨੇ ਤੇ ਉਹਨਾਂ ਕੋਲ ਜਾ ਕੇ ਵਚਨ ਕਰਦਾ ਹੈ ਕਿ ਤੁਸੀਂ ਤਾਂ ਗੁਰੂ ਦੇ ਪਿਆਰੇ ਹੋ ਤੇ ਮੈਂ ਸੁਣਿਆ ਜਿਹੜੇ ਗੁਰੂ ਦੇ ਪਿਆਰੇ ਹੁੰਦੇ ਆ ਪਰਮਾਤਮਾ ਉਹਨਾਂ ਦੀ ਜਿਹੜੀ ਗੱਲ ਆ ਬਹੁਤ ਜਲਦੀ ਸੁਣਦੇ ਨੇ। ਮੈਂ ਵਕਤ ਦਾ ਮਾਰਿਆ ਹੋਇਆ ਕਿ ਮੇਰੇ ਕੋਲ ਨਾ ਤਾਂ ਰਹਿਣ ਨੂੰ ਸਿਰ ਤੇ ਛੱਤ ਆ, ਨਾ ਮੇਰੇ ਕੋਲ ਕੋਈ ਕੰਮਕਾਰ ਆ, ਨਾ ਮੇਰੇ ਕੋਲ ਖਾਣ ਨੂੰ ਭੋਜਨ ਆ, ਕਿ ਮੇਰੇ ਤੇ ਤੁਸੀਂ ਕਿਰਪਾ ਕਰੋ ਮੇਰੇ ਵੀ ਜੀਵਨ ਦਾ ਸੁਧਾਰ ਹੋ ਸਕੇ। ਤੇ ਜਿਹੜੇ ਮਹਾਂਪੁਰਖ ਹੁੰਦੇ ਨੇ ਤੇ ਉਹਨਾਂ ਦੀ ਸਾਰੀ ਗੱਲਬਾਤ ਸੁਣਦੇ ਨੇ ਤੇ ਜਿਹੜੇ ਉਹਨਾਂ ਦੇ ਸੇਵਾਦਾਰ ਉੱਥੇ ਖੜੇ ਹੁੰਦੇ ਨੇ ਜੀ ਕੋਲ, ਮਹਾਂਪੁਰਖ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਮੈਨੂੰ ਇੱਕ ਕਾਗਜ਼ ਤੇ ਪੈਨ ਦਿਓ ਜੀ ਲਿਆ ਕੇ। ਤੇ ਜਦੋਂ ਸੇਵਾਦਾਰ ਕਾਗਜ਼ ਤੇ ਪੈਨ ਉਹਨਾਂ ਨੂੰ ਲਿਆ ਕੇ ਦਿੰਦੇ ਨੇ ਤੇ ਜਿਹੜੇ ਮਹਾਂਪੁਰਖ ਹੁੰਦੇ ਨੇ ਉਹ ਜੀ ਉੱਥੇ ਉਹਨਾਂ ਨੂੰ ਸੁਖਮਨੀ ਸਾਹਿਬ ਜੀ ਦੀ ਇੱਕ ਪੰਕਤੀ ਲਿਖ ਕੇ ਦਿੰਦੇ ਨੇ।
ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਤੇ ਇਹ ਪੰਕਤੀ ਜੀ ਉੱਥੇ ਕਾਗਜ਼ ਤੇ ਉਹ ਲਿਖ ਕੇ ਦਿੰਦੇ ਨੇ ਮੁਸਲਮਾਨ ਵੀਰ ਨੂੰ। ਜਿਹੜੀ ਉਹ ਪੰਕਤੀ ਆ, ਗੁਰੂ ਜੀ ਉਹਨੂੰ ਪੰਜਾਬੀ ਗੁਰਮੁਖੀ ਵਿੱਚ ਵੀ ਲਿਖਦੇ ਨੇ ਤੇ ਉਰਦੂ ਭਾਸ਼ਾ ਦੇ ਵਿੱਚ ਵੀ ਮਹਾਂਪੁਰਖ ਉਹਨਾਂ ਨੂੰ ਲਿਖ ਕੇ ਦਿੰਦੇ ਨੇ ਤਾਂ ਕਿ ਉਹਨਾਂ ਨੂੰ ਕੋਈ ਪੜ੍ਹਨ ਦੇ ਵਿੱਚ ਪ੍ਰੋਬਲਮ ਨਾ ਆਵੇ। ਤੇ ਫਿਰ ਮਹਾਂਪੁਰਖ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਤੂੰ ਇਹ ਪੰਕਤੀ ਦਾ ਜਾਪ, ਇਹਨੂੰ ਤੂੰ ਦ੍ਰਿੜ ਕਰ ਲਾ ਕਿ ਤੂੰ ਇਹ ਪੰਕਤੀ ਦਾ ਜਾਪ ਹਮੇਸ਼ਾ ਕਰਨਾ ਆ। ਤੂੰ ਜਦੋਂ ਬੈਠ ਕੇ ਧਿਆਨ ਲਾਉਣਾ ਉਦੋਂ ਵੀ ਇਹ ਪੰਕਤੀ ਦਾ ਜਾਪ ਕਰਨਾ, ਤੇ ਤੂੰ ਤੁਰਦੇ ਫਿਰਦੇ ਕੰਮ ਕਰਦੇ ਕੁਝ ਵੀ ਤੂੰ ਆਪਣਾ ਇਹ ਪੰਕਤੀ ਦਾ ਜਾਪ ਕਰਨਾ, ਇਹਨੂੰ ਨਿਰੰਤਰ ਜਪਣਾ। ਤੇ ਮਹਾਂਪੁਰਖ ਜੀ ਆਪਣੇ ਸੇਵਾਦਾਰਾਂ ਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਇੱਥੇ ਰਹਿਣ ਨੂੰ ਕੁਝ ਦਿਨਾਂ ਲਈ ਕਮਰਾ ਦਿਓ, ਇਹ ਇੱਥੇ ਰਹਿਣਗੇ, ਸੇਵਾ ਕਰਨ, ਕੋਈ ਗੱਲ ਨਹੀਂ, ਇੱਥੇ ਰਹਿਣ ਕੁਝ ਦਿਨ। ਤੇ ਫਿਰ ਬਾਬਾ ਜੀ ਜਿਹੜੇ ਮਹਾਂਪੁਰਖ ਜੀ ਹੁੰਦੇ ਨੇ ਉਹ ਮੁਸਲਮਾਨ ਵੀਰ ਨੂੰ ਕਹਿੰਦੇ ਨੇ ਕਿ ਤੁਸੀਂ ਕੁਝ ਦਿਨ ਇੱਥੇ ਰਹੋ, ਵਿਸ਼ਰਾਮ ਕਰੋ ਤੇ ਤੁਸੀਂ Nitnem ਕਰੋ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਦੇਖਿਓ ਤੁਹਾਨੂੰ ਨੌਕਰੀ ਜ਼ਰੂਰ ਮਿਲ ਜੂਗੀ, ਤੁਹਾਡਾ ਹੱਲ ਜ਼ਰੂਰ ਹੋਊਗਾ, ਤੁਸੀਂ ਇਹ ਪੰਕਤੀ ਦਾ ਜਾਪ ਕਰੋ। ਤੇ ਮੁਸਲਮਾਨ ਵੀਰ ਜੀ ਇੱਦਾਂ ਕਰਦਾ ਜੀ, ਉਹ ਉੱਥੇ ਰਹਿੰਦੇ ਨੇ, ਸੇਵਾਦਾਰ ਉਹਨਾਂ ਨੂੰ ਕਮਰਾ ਦਿਖਾ ਦਿੰਦੇ ਨੇ। ਤੇ ਕੁਝ ਦਿਨ ਜਿਹੜਾ ਮੁਸਲਮਾਨ ਵੀਰ ਹੁੰਦਾ ਜੀ ਉਹ ਉੱਥੇ ਹੀ ਰਹਿੰਦਾ ਗੁਰਦੁਆਰਾ ਸਾਹਿਬ ਤੇ ਉੱਥੇ ਸੇਵਾ ਕਰਦਾ ਆ ਜੀ। ਤੇ ਉਹ ਜਿਹੜੀ ਪੰਕਤੀ ਦਾ ਮਹਾਂਪੁਰਖਾਂ ਨੇ ਉਹਨਾਂ ਨੂੰ ਜਾਪ ਕਰਨ ਨੂੰ ਦਿੱਤਾ ਹੁੰਦਾ, ਉਹ ਪੰਕਤੀ ਦਾ ਜਾਪ ਵੀ ਉਹ ਕਰਦਾ ਜੀ ਡੇਲੀ, ਤੇ ਉੱਥੇ ਹੀ ਲੰਗਰ ਵਗੈਰਾ ਛਕ ਲੈਂਦਾ ਆ ਜੀ ਉਹ। ਤੇ ਇੱਕ ਦਿਨ ਜੀ ਫਿਰ ਉਹ ਬੈਠਾ ਐਂ ਸੋਚਦਾ ਕਿ ਮੈਂ ਕਿੰਨੇ ਕੁ ਦਿਨ ਇੱਥੇ ਰਹੂੰਗਾ ਹਨਾ, ਮੈਨੂੰ ਇੱਕ ਦਿਨ ਤਾਂ ਚਲੋ ਇਹਨਾਂ ਨੇ ਵੀ ਜਾਣ ਨੂੰ ਕਹਿ ਦੇਣਾ ਵਾ, ਤੇ ਮੈਨੂੰ ਆਪਣੇ ਲਈ ਕੁਛ ਨਾ ਕੁਛ ਤਾਂ ਸੋਚਣਾ ਹੀ ਪੈਣਾ। ਇੱਦਾਂ ਹੀ ਚਲੋ ਜੀ ਉਹ ਵਿਚਾਰਾ ਸੋਚਦਾ ਵਾ। ਤੇ ਉੱਥੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸੂਬੇਦਾਰ ਆਉਂਦਾ ਹੁੰਦਾ ਸੀ ਰੋਜ਼ ਹੀ ਮੱਥਾ ਟੇਕਣ, ਉਹਦੀ ਰੂਟੀਨ ਹੁੰਦੀ ਸੀ, ਉਹਨੇ ਡੇਲੀ ਆਉਣਾ ਹੀ ਆਉਣਾ ਜੀ ਮੱਥਾ ਟੇਕਣ ਉੱਥੇ। ਤੇ ਜਦੋਂ ਉਹਨੇ ਨਾ ਮੁਸਲਮਾਨ ਵੀਰੇ ਨੂੰ ਦੇਖਿਆ ਕਿ ਉਹ ਕੁਛ ਨਾ ਕੁਛ ਨਾ ਉਹ ਜਿਹੜੀ ਪੰਕਤੀ ਮਹਾਂਪੁਰਖਾਂ ਨੇ ਦਿੱਤੀ ਹੁੰਦੀ ਸੀ ਉਹ ਉਸ ਨੂੰ ਜਪਦਾ ਹੀ ਰਹਿੰਦਾ ਸੀ। ਤੇ ਸੂਬੇਦਾਰ ਜਦੋਂ ਡੇਲੀ ਆਉਂਦਾ ਸੀ ਉਹ ਉਸ ਮੁਸਲਮਾਨ ਵੀਰ ਨੂੰ ਵੀ ਦੇਖਦਾ ਸੀ ਉੱਥੇ ਸੇਵਾ ਵਗੈਰਾ ਕਰਦੇ ਨੂੰ ਦੇਖਣਾ, ਤੇ ਉਹਨੇ ਦੇਖਣਾ ਕਿ ਇਹ ਕੁਛ ਨਾ ਕੁਛ ਜਪਦਾ ਹੀ ਰਹਿੰਦਾ ਵਾ। ਤੇ ਚਲੋ ਕੁਛ ਦਿਨ ਏਦਾਂ ਹੀ ਬੀਤੇ ਜੀ, ਫਿਰ ਨਾ ਸੂਬੇਦਾਰ ਨਾ ਉਹ ਮੁਸਲਮਾਨ ਵੀਰ ਨਾਲ ਗੱਲ ਕਰਦਾ ਆ ਕਿ ਤੁਸੀਂ ਕਿੱਥੋਂ ਆਏ ਹੋ ਹਨਾ, ਸਾਰਾ ਉਹਦੇ ਬਾਰੇ ਪੁੱਛਦਾ ਵਾ। ਤੇ ਉਹ ਮੁਸਲਮਾਨ ਵੀਰ ਆਪਣੀ ਸਾਰੀ ਹੱਡ ਬੀਤੀ ਉਹਨੂੰ ਦੱਸਦਾ ਵਾ। ਤੇ ਮੁਸਲਮਾਨ ਵੀਰ ਉਹਨੂੰ ਦੱਸਦਾ ਵਾ ਕਿ ਮੈਨੂੰ ਕੰਮ ਦੀ ਬਹੁਤ ਜ਼ਿਆਦਾ ਲੋੜ ਆ। ਤੇ ਉਹ ਜਿਹੜਾ ਸੂਬੇਦਾਰ ਹੁੰਦਾ ਉਹਨੂੰ ਵੀ ਅੱਗਿਓਂ ਕੰਮ ਕਰਨ ਵਾਲੇ ਦੀ ਜ਼ਰੂਰਤ ਸੀਗੀ। ਉਹਨਾਂ ਨੂੰ ਖੇਤਾਂ ਦੇ ਵਿੱਚ ਦਿਹਾੜੀ ਤਾਂ ਉਹਨਾਂ ਕੋਲ ਸੀਗੇ ਕੰਮ ਕਰਨ ਨੂੰ, ਪਰ ਦੇਖ ਰੇਖ ਕਰਨ ਨੂੰ ਕੋਈ ਨਹੀਂ ਸੀਗਾ। ਤੇ ਫਿਰ ਸੂਬੇਦਾਰ ਉਹਨਾਂ ਨੂੰ ਕਹਿੰਦਾ ਆ ਕਿ ਦੱਸੋ ਤੁਹਾਨੂੰ ਕੰਮ ਚਾਹੀਦਾ ਤੇ ਮੈਨੂੰ ਕੰਮ ਕਰਨ ਵਾਲਾ ਚਾਹੀਦਾ ਕੋਈ, ਕਿ ਆਪਾਂ ਨੂੰ ਤਾਂ ਗੁਰੂ ਘਰ ਦੇ ਵਿੱਚ ਹਨਾ ਗੁਰੂ ਨੇ ਇੱਕ ਦੂਜੇ ਨਾਲ ਮਿਲਾਇਆ ਵਾ। ਕਿ ਉਹ ਫਿਰ ਸੂਬੇਦਾਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਕੀ ਮੇਰੇ ਨਾਲ ਚੱਲੂਗੇ, ਕਿ ਮੇਰੇ ਕੋਲ ਕਾਮੇ ਤਾਂ ਹੈਗੇ ਆ ਪਰ ਉਹਨਾਂ ਦੀ ਦੇਖ ਰੇਖ ਕਰਨੀ ਆ ਕਿ ਉਹ ਕੰਮ ਸਹੀ ਕਰਦੇ ਨੇ ਖੇਤਾਂ ਦੇ ਵਿੱਚ, ਕਿ ਤੁਹਾਨੂੰ ਮਨਜ਼ੂਰ ਆ।
ਤੇ ਜਿਹੜਾ ਜੀ ਉਹ ਮੁਸਲਮਾਨ ਵੀਰ ਹੁੰਦਾ ਵਾ, ਉੱਦਾਂ ਤਾਂ ਉਹ ਬਹੁਤ ਪੜ੍ਹਿਆ ਲਿਖਿਆ ਹੁੰਦਾ, ਉਹ ਕਹਿੰਦਾ ਹਾਂਜੀ ਮੈਨੂੰ ਮਨਜ਼ੂਰ ਆ ਕਿ ਮੈਂ ਤੁਹਾਡਾ ਜਿਹੜਾ ਇਹ ਕੰਮ ਵਾ ਇਹ ਕਰੂੰਗਾ। ਤੇ ਉਹ ਜੀ ਉੱਥੇ ਫਿਰ ਜਿਹੜੇ ਆਪਣੇ ਮਹਾਂਪੁਰਖ ਹੁੰਦੇ ਆ ਉਹਨਾਂ ਦੀ ਆਗਿਆ ਲੈ ਕੇ ਉਹ ਜਿਹੜਾ ਮੁਸਲਮਾਨ ਵੀਰ ਹੁੰਦਾ ਵਾ ਉਹ ਦੱਸਦਾ ਕਿ ਮੈਨੂੰ ਏਦਾਂ ਕੰਮ ਮਿਲਿਆ। ਤੇ ਮਹਾਂਪੁਰਖ ਉਹਨਾਂ ਨੂੰ ਕਹਿੰਦੇ ਨੇ ਕਿ ਹਾਂਜੀ ਤੁਸੀਂ ਜ਼ਰੂਰ ਹੈ ਨਾ ਤੁਸੀਂ ਕੰਮ ਕਰੋ। ਤੇ ਉਹ ਮਹਾਂਪੁਰਖਾਂ ਦੀ ਆਗਿਆ ਲੈ ਕੇ ਉੱਥੋਂ ਜੀ ਆਪਣੇ ਸੂਬੇਦਾਰ ਦੇ ਨਾਲ ਚਲਾ ਜਾਂਦਾ ਜੀ। ਤੇ ਉੱਥੇ ਜੀ ਕੰਮਕਾਰ ਕਰਦਾ ਵਾ। ਤੇ ਜਦੋਂ ਉੱਥੇ ਵੀ ਕੰਮਕਾਰ ਕਰਦਾ ਵਾ, ਉਹ ਪੰਕਤੀ ਜਿਹੜੀ ਮਹਾਂਪੁਰਖਾਂ ਨੇ ਦਿੱਤੀ ਹੁੰਦੀ ਆ ਉਹਦਾ ਨਿਰੰਤਰ ਜਾਪ ਕਰਦਾ ਜੀ ਉਹ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਉਹ ਪੰਕਤੀ ਦਾ ਜਾਪ ਕਰਦਾ ਹੀ ਰਹਿੰਦਾ, ਕਰਦਾ ਹੀ ਰਹਿੰਦਾ ਜੀ ਕੰਮ ਕਰਦੇ ਵੀ। ਤੇ ਜਦੋਂ ਉਹਨੇ ਬੈਠ ਕੇ ਧਿਆਨ ਲਾਉਣਾ ਉਦੋਂ ਵੀ ਉਹੀ ਪੰਕਤੀ ਦਾ ਜਾਪ ਕਰਨਾ ਜਿਵੇਂ ਕਿ ਮਹਾਂਪੁਰਖਾਂ ਨੇ ਉਹਨਾਂ ਨੂੰ ਦਿੱਤੀ ਹੁੰਦੀ ਆ। ਤੇ ਜਦੋਂ ਉਹ ਉਹਨਾਂ ਦੇ ਖੇਤਾਂ 'ਚ ਏਦਾਂ ਦੇਖ ਰੇਖ ਕਰਦਾ ਵਾ, ਕੰਮਕਾਰ ਸੂਬੇਦਾਰ ਉਹਨੂੰ ਲੈ ਕੇ ਜਾਂਦਾ ਕਰਨ ਲਈ, ਉਹਨਾਂ ਦੇ ਜਾਣ ਦੇ ਨਾਲ, ਮੁਸਲਮਾਨ ਵੀਰ ਦੇ ਜਾਣ ਦੇ ਨਾਲ ਜਿਹੜਾ ਸੂਬੇਦਾਰ ਦਾ ਕੰਮ ਆ ਉਹਦੇ ਵਿੱਚ ਵੀ ਬਹੁਤ ਤਰੱਕੀ ਹੁੰਦੀ ਆ ਜੀ। ਉਹਦੀਆਂ ਫਸਲਾਂ ਬਹੁਤ ਅੱਗੇ ਨਾਲੋਂ ਵਧੀਆ ਜਿਵੇਂ ਹੋਣ ਲੱਗ ਜਾਂਦੀਆਂ, ਉਸ ਤੋਂ ਵੀ ਵਧੀਆ ਉਹਨੂੰ ਮੁਨਾਫਾ ਹੋਣ ਲੱਗ ਜਾਂਦਾ। ਸੂਬੇਦਾਰ ਦਾ ਦਿਲ ਬਹੁਤ ਖੁਸ਼ ਹੁੰਦਾ ਕਿ ਜਦੋਂ ਦਾ ਮੈਂ ਇਹਨੂੰ ਆਪਣੇ ਕੰਮ ਤੇ ਲੈ ਕੇ ਆਇਆ ਵਾਂ ਕਿ ਮੇਰੀ ਵੀ ਤਰੱਕੀ ਹੋ ਰਹੀ ਆ। ਤੇ ਇਸ ਕਰਕੇ ਜੀ ਜਿਹੜਾ ਸੂਬੇਦਾਰ ਵੀਰ ਆ ਉਹਦੀ ਸਾਲ ਬਾਅਦ ਤਨਖਾਹ ਵੀ ਵਧਾ ਦਿੰਦਾ ਵਾ। ਹੌਲੀ ਹੌਲੀ ਜੀ ਜਿਹੜਾ ਮੁਸਲਮਾਨ ਵੀਰ ਆ ਉਹ ਉੱਦਾਂ ਇਮਾਨਦਾਰ ਵੀ ਬਹੁਤ ਹੁੰਦਾ, ਤੇ ਉਹਦੀ ਇਮਾਨਦਾਰੀ ਨੂੰ ਦੇਖ ਕੇ ਤੇ ਉਹ ਦੇਖ ਕੇ ਕਿ ਹਾਂ ਕਿ ਇਹ ਇੱਕ ਸਾਫ਼ ਦਿਲ ਦਾ ਇਨਸਾਨ ਆ, ਤੇ ਜਿਹੜਾ ਸੂਬੇਦਾਰ ਹੁੰਦਾ ਆ ਮੁਸਲਮਾਨ ਵੀਰ ਉਹਨੂੰ ਕਹਿੰਦਾ ਆ ਕਿ ਮੈਂ ਤੁਹਾਡੇ ਨਾਲ ਯਾਨੀ ਜ਼ਮੀਨ ਦੇ ਵਿੱਚ ਹਿੱਸਾ ਪਾ ਸਕਦਾ। ਹੌਲੀ ਹੌਲੀ ਯਾਨੀ ਇੰਨਾ ਕੁ ਯਾਨੀ ਉਹਨੂੰ ਵਿਸ਼ਵਾਸ ਹੋ ਜਾਂਦਾ ਸੂਬੇਦਾਰ ਨੂੰ ਉਹਦੇ ਤੇ, ਤੇ ਉਹ ਵੀ ਉੱਥੇ ਕੁਝ ਸਾਲ ਕੰਮ ਕਰਕੇ ਚਾਰ ਪੈਸੇ ਕਮਾ ਕੇ ਫਿਰ ਸੂਬੇਦਾਰ ਨੂੰ ਕਹਿੰਦਾ ਆ ਕਿ ਮੈਂ ਤੁਹਾਡੇ ਨਾਲ ਕੰਮ 'ਚ ਹਿੱਸਾ ਪਾ ਸਕਦਾ। ਤੇ ਸੂਬੇਦਾਰ ਜੀ ਫਿਰ ਉਹਦੇ ਨਾਲ ਜੀ ਕੰਮ 'ਚ ਹਿੱਸਾ ਪਾਉਂਦੇ ਨੇ ਉਹ, ਤੇ ਕੰਮ ਦੇ ਵਿੱਚ ਹਿੱਸਾ ਪਾਉਂਦਾ ਜੀ। ਫਿਰ ਮੁਸਲਮਾਨ ਵੀਰ ਨੂੰ ਵੀ ਕਾਫੀ ਵਧੀਆ ਕਮਾਉਣ ਨੂੰ ਮਿਲਦਾ ਵਾ, ਸੂਬੇਦਾਰ ਨੂੰ ਵੀ ਵਧੀਆ ਕਮਾਉਣ ਨੂੰ ਮਿਲਦਾ ਆ, ਤੇ ਦੋਨਾਂ ਦਾ ਕੰਮ ਬਹੁਤ ਵਧੀਆ ਚੱਲਦਾ। ਹੌਲੀ ਹੌਲੀ ਜੀ ਦੇਖੋ ਏਦਾਂ ਹੀ ਉਹ ਮੁਸਲਮਾਨ ਵੀਰ ਉੱਥੇ ਜ਼ਮੀਨ ਵੀ ਲੈ ਲੈਂਦਾ ਉਹੀ ਪਿੰਡ ਦੇ ਵਿੱਚ। ਦੇਖੋ ਪਰਮਾਤਮਾ ਨੇ ਕਿੰਨੀ ਕਿਰਪਾ ਕੀਤੀ ਉਹਦੇ ਤੇ, ਇੱਕ ਸਿਰਫ ਅਜੇ ਉਹਨੇ ਪੰਕਤੀ ਦਾ ਜਾਪ ਕੀਤਾ। ਤੁਸੀਂ ਸੋਚੋ ਜੇ ਆਪਾਂ ਸੰਪੂਰਨ ਸੁਖਮਨੀ ਸਾਹਿਬ ਦਾ ਪਾਠ ਡੇਲੀ ਆਪਣੇ ਘਰ ਦੇ ਵਿੱਚ ਕਰਾਂਗੇ ਤਾਂ ਕਿੰਨੀ ਕਿਰਪਾ ਵਰਤੂਗੀ ਵਾਹਿਗੁਰੂ ਜੀ ਦੀ। ਤੇ ਇਦਾਂ ਹੀ ਹੁੰਦਾ ਜੀ ਫਿਰ ਉਹ ਜ਼ਮੀਨ ਵੀ ਲੈ ਲੈਂਦਾ ਜੀ ਉੱਥੇ। ਜਦੋਂ ਜ਼ਮੀਨ ਲੈ ਲੈਂਦਾ ਹੌਲੀ ਹੌਲੀ ਜੀ ਚਲੋ ਉਹ ਪਿੰਡ ਦੇ ਵਿੱਚ ਵੀ ਆਪਣੀ ਇੰਨੀ ਕੁ ਇੱਜ਼ਤ ਬਣਾ ਲੈਂਦਾ ਮੁਸਲਮਾਨ ਵੀਰ, ਤੇ ਉਹਨੂੰ ਸਾਰੇ ਸਹਿਮਤੀ ਦੇ ਨਾਲ ਨੰਬਰਦਾਰ ਬਣਾ ਦਿੰਦੇ ਆ ਜੀ ਪਿੰਡ ਦਾ ਲੋਕ। ਤੇ ਜਦੋਂ ਨੰਬਰਦਾਰ ਪਿੰਡ ਦਾ ਬਣ ਜਾਂਦਾ ਜੀ, ਦੇਖੋ ਹੌਲੀ ਹੌਲੀ ਫਿਰ ਦੇਖੋ ਪਰਮਾਤਮਾ ਇੰਨੀ ਕਿਰਪਾ ਕਰਦੇ ਨੇ, ਉਹਦੇ ਕੋਲ ਜ਼ਮੀਨ ਵੀ ਹੁੰਦੀ ਆ, ਘਰ-ਬਾਰ ਵੀ ਬਣ ਜਾਂਦਾ, ਉਹਦਾ ਵਿਆਹ ਵੀ ਹੋ ਜਾਂਦਾ, ਬੱਚੇ ਵੀ ਹੋ ਜਾਂਦੇ ਆ, ਪੂਰੀਆਂ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ ਨੌ ਨਿੱਧ ਸਭ ਕੁਝ ਜੀ ਪਰਮਾਤਮਾ ਉਹਨਾਂ ਦੀ ਝੋਲੀ 'ਚ ਪਾਉਂਦੇ ਨੇ।
ਬਸ ਇੱਕ ਉਹ ਪੰਕਤੀ ਦੇ ਜਾਪ ਦੇ ਨਾਲ। ਏਦਾਂ ਜੀ 10 ਸਾਲ ਬੀਤ ਜਾਂਦੇ ਨੇ ਤੇ ਫਿਰ ਉਹ ਜਿਹੜਾ ਮੁਸਲਮਾਨ ਵੀਰ ਹੁੰਦਾ ਆ ਤੇ ਉਹ ਜੀ ਦੁਬਾਰਾ ਉਹ ਮਹਾਂਪੁਰਖਾਂ ਦੇ ਕੋਲ ਜਾਂਦਾ ਆ ਤੇ ਜਾ ਕੇ ਫਿਰ ਉਹਨਾਂ ਦੇ ਚਲੋ ਜੀ ਚਰਨ ਸਪਰਸ਼ ਕਰਦਾ ਤੇ ਉਹਨਾਂ ਨੂੰ ਜਦੋਂ ਮਿਲਦਾ, ਉਹਨਾਂ ਨੂੰ ਕਹਿੰਦਾ ਕਿ ਮੈਂ ਉਹੀ ਮੁਸਲਮਾਨ ਵਾਂ ਜਿਹੜਾ ਤੁਹਾਡੇ ਕੋਲ ਆਇਆ ਸੀ ਤੇ ਤੁਸੀਂ ਮੈਨੂੰ ਉਹ ਪੰਕਤੀ ਦਾ ਜਾਪ ਕਰਨ ਦਿੱਤਾ ਸੀ ਤੇ ਮੈਂ ਉਹ ਦਸਵੰਧ ਵੀ ਦੇਣ ਆਉਂਦਾ ਜੀ ਉੱਥੇ ਗੁਰਦੁਆਰਾ ਸਾਹਿਬ, ਤੇ ਉਹ ਮਹਾਂਪੁਰਖਾਂ ਨੂੰ ਯਾਦ ਕਰਾਉਂਦਾ। ਤੇ ਫਿਰ ਮਹਾਂਪੁਰਖ ਜੀ ਵੀ ਬਹੁਤ ਖੁਸ਼ ਹੁੰਦੇ ਨੇ। ਉਹ ਕਹਿੰਦੇ ਕਿ ਹੁਣ ਤੂੰ ਪੰਕਤੀ ਦਾ ਜਾਪ ਤਾਂ ਜਿਹੜਾ ਕਰਨਾ ਹੀ ਕਰਨਾ ਵਾ, ਉਹ ਵੀ ਕਰੀ ਜਾਣਾ, ਉਹ ਛੱਡਣਾ ਨਹੀਂ। ਹੁਣ ਇਹ ਨਾ ਸੋਚੀ ਕਿ ਮੈਨੂੰ ਵਾਹਿਗੁਰੂ ਜੀ ਨੇ ਸਾਰਾ ਕੁਝ ਦੇਤਾ ਕਿ ਮੈਂ ਹੁਣ ਅੱਗੇ ਪਾਠ ਨਹੀਂ ਕਰਨਾ ਜਾਂ ਮੈਂ ਪੰਕਤੀ ਨਹੀਂ ਜਪਣੀ। ਕਹਿੰਦੇ ਅਕਸਰ ਏਦਾਂ ਹੀ ਕਰਦੇ ਨੇ ਲੋਕ, ਜਦੋਂ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਆ ਜਾਂਦੀਆਂ ਨੇ ਉਦੋਂ ਆਪਾਂ ਵਾਹਿਗੁਰੂ ਜੀ ਨੂੰ ਵਿਸਾਰ ਦਿੰਦੇ ਆ। ਉਹ ਕਹਿੰਦੇ ਪਰ ਹੁਣ ਤੂੰ ਵਿਸਾਰਨਾ ਨਹੀਂ ਹੈਗਾ, ਜਿਹੜੀ ਪੰਕਤੀ ਦਾ ਤੈਨੂੰ ਅਸੀਂ ਜਾਪ ਕਰਨ ਨੂੰ ਦਿੱਤਾ ਉਹ ਤਾਂ ਤੂੰ ਕਰਨੀ ਹੀ ਕਰਨੀ ਆ। ਉਸ ਤੋਂ ਬਾਅਦ ਜੀ ਉਹ ਆਪਣੇ ਸੇਵਾਦਾਰਾਂ ਨੂੰ ਕਹਿੰਦੇ ਨੇ ਸੁਖਮਨੀ ਸਾਹਿਬ ਜੀ ਦਾ ਗੁਟਕਾ ਸਾਹਿਬ ਲੈ ਕੇ ਆਓ। ਤੇ ਫਿਰ ਜਿਹੜੇ ਉਹ ਮਹਾਂਪੁਰਖ ਜੀ ਹੁੰਦੇ ਨੇ ਉਹ ਸੰਪੂਰਨ ਸੁਖਮਨੀ ਸਾਹਿਬ ਦਾ ਗੁਟਕਾ ਉਹਨਾਂ ਨੂੰ ਦਿੰਦੇ ਨੇ ਮੁਸਲਮਾਨ ਵੀਰ ਨੂੰ। ਉਹ ਕਹਿੰਦੇ ਕਿ ਹੁਣ ਤੁਸੀਂ ਇਹ ਗੁਟਕਾ ਸਾਹਿਬ ਦਾ ਸੰਪੂਰਨ ਪਾਠ ਕਰਿਆ ਕਰਨਾ ਸੁਖਮਨੀ ਸਾਹਿਬ ਦਾ ਡੇਲੀ ਆਪਣੇ ਘਰ ਦੇ ਵਿੱਚ। ਤੇ ਉਹ ਕਹਿੰਦੇ ਕਿ ਜੇ ਤੁਹਾਨੂੰ ਇੱਕ ਪੰਕਤੀ ਨੇ ਸਾਰਾ ਕੁਝ ਦੇਤਾ ਜੇ, ਪਰ ਤੁਸੀਂ ਜਦੋਂ ਨਾ ਸੁਖਮਨੀ ਸਾਹਿਬ ਦਾ ਪਾਠ ਕਰਨਾ ਵਾ, ਉਹਦੇ ਨਾਲ ਤੁਹਾਡਾ ਅਗਲਾ ਜੀਵਨ ਵੀ ਸਫਲਾ ਹੋਣਾ। ਤੇ ਹੁਣ ਜਿਹੜੀ ਦੁਨਿਆਵੀ ਤੁਹਾਨੂੰ ਜੋ ਚਾਹੀਦਾ ਸੀਗਾ ਉਹ ਤਾਂ ਤੁਹਾਨੂੰ ਮਿਲ ਚੁੱਕਾ ਵਾ, ਪਰ ਆਪਾਂ ਅਗਲੀ ਲਾਈਫ ਦੇ ਲਈ ਵੀ ਆਪਣਾ ਜੀਵਨ ਸਫਲ ਕਰਨਾ, ਇਸ ਲਈ ਜਿਹੜੇ ਮਹਾਂਪੁਰਖ ਜੀ ਹੁੰਦੇ ਨੇ ਉਹਨਾਂ ਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਨੂੰ ਦਿੰਦੇ ਨੇ। ਸੋ ਦੇਖੋ ਜੀ, ਸੁਖਮਨੀ ਸਾਹਿਬ ਜੀ ਦੇ ਪਾਠ ਦੇ ਵਿੱਚ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਤਾਕਤ। ਤੇ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਆ ਜੀ। ਜਦੋਂ ਆਪਾਂ ਘਰ ਦੇ ਵਿੱਚ ਇੱਕ ਪਰਸਨ ਵੀ ਪਾਠ ਕਰਦੇ ਆ ਸੁਖਮਨੀ ਸਾਹਿਬ ਜੀ ਦਾ, ਉਹਦਾ ਫਲ ਪੂਰੇ ਪਰਿਵਾਰ ਨੂੰ ਮਿਲਦਾ। ਸੋ ਸੁਖਮਨੀ ਸਾਹਿਬ ਜੀ ਦਾ ਇੱਕ ਪਾਠ ਤੁਸੀਂ ਡੇਲੀ ਆਪਣੇ ਘਰ ਦੇ ਵਿੱਚ ਕਰਿਆ ਕਰੋ। ਜੇ ਤੁਹਾਡਾ ਦੁਪਹਿਰ ਨੂੰ ਟਾਈਮ ਲੱਗਦਾ ਦੁਪਹਿਰ ਨੂੰ ਕਰ ਲਓ, ਮਾਰਨਿੰਗ ਟਾਈਮ ਟਾਈਮ ਲੱਗਦਾ ਅੰਮ੍ਰਿਤ ਵੇਲੇ ਤਾਂ ਸਭ ਤੋਂ ਵਧੀਆ ਵਾ, ਨਹੀਂ ਟਾਈਮ ਲੱਗਦਾ ਉਸ ਟਾਈਮ ਤੁਹਾਨੂੰ ਚਲੋ ਵੀ ਤੁਸੀਂ ਦਿਨ 'ਚ ਕਰ ਸਕਦੇ ਹੋ, ਦੁਪਹਿਰ ਨੂੰ ਕਰ ਲਓ, ਸ਼ਾਮ ਨੂੰ ਕਰ ਲਓ, ਪਰ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਤੁਸੀਂ ਡੇਲੀ ਕਰਿਆ ਕਰੋ। ਤੇ ਜਿਹੜੀਆਂ ਹਾਊਸ ਵਾਈਫਸ ਨੇ ਉਹ ਤਾਂ ਕਰ ਸਕਦੀਆਂ ਜੀ ਘਰ ਦੇ ਵਿੱਚ ਰਹਿ ਕੇ, ਹਨਾ। ਤੁਸੀਂ ਜਦੋਂ ਕੰਮਕਾਰ ਤੋਂ ਫ੍ਰੀ ਹੁੰਦੇ ਆ, ਕੁਝ ਰੈਸਟ ਕਰਨ ਤੋਂ ਬਾਅਦ ਤੁਸੀਂ ਸੁਖਮਨੀ ਸਾਹਿਬ ਜੀ ਦਾ ਇੱਕ ਪਾਠ ਕਰ ਸਕਦੇ ਹੋ। ਸਵਾ ਘੰਟਾ ਲੱਗਦਾ ਜੀ ਪ੍ਰੋਪਰ ਤਰੀਕੇ ਨਾਲ, ਜਦੋਂ ਆਪਾਂ ਬਹੁਤ ਨਾ ਹੀ ਬਾਹਲੀ ਤੇਜ਼ੀ ਨਾਲ ਪੜ੍ਹਦੇ ਆ ਤੇ ਨਾ ਹੀ ਬਹੁਤ ਸਲੋ ਪੜ੍ਹੀਏ ਤਾਂ ਵੀ 1 ਘੰਟਾ ਸਵਾ ਘੰਟਾ ਲੱਗਦਾ। ਤੇ ਜੇ ਆਪਾਂ ਆਪਣੇ 24 ਘੰਟਿਆਂ ਦੇ ਵਿੱਚੋਂ ਸਵਾ ਘੰਟਾ ਇੱਕ ਆਪਾਂ ਪਾਠ ਕਰ ਵੀ ਲਵਾਂਗੇ ਸੁਖਮਨੀ ਸਾਹਿਬ ਜੀ ਦਾ, ਤੇ ਉਹਦੇ ਨਾਲ ਆਪਣੀ ਪੂਰੀ ਫੈਮਿਲੀ ਨੂੰ ਬੈਨੀਫਿਟ ਮਿਲੂਗਾ। ਤੇ ਹੋਰ ਆਪਾਂ ਨੂੰ ਕੀ ਚਾਹੀਦਾ ਜੀ, ਹਨਾ। ਤੇ ਤੁਸੀਂ ਵੀ ਦੇਖੋ ਜੀ ਸੁਖਮਨੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ। ਕਿ ਮੁਸਲਮਾਨ ਵੀਰ ਨੇ ਦੇਖੋ ਇੱਕ ਪੰਕਤੀ ਦਾ ਜਾਪ ਕੀਤਾ ਤੇ ਪਰਮਾਤਮਾ ਨੇ ਦੇਖੋ ਉਹਨਾਂ ਦੀਆਂ ਕਿੰਨੀਆਂ ਝੋਲੀਆਂ ਭਰੀਆਂ। ਤੇ ਜੇ ਸੁਖਮਨੀ ਸਾਹਿਬ ਜੀ ਦਾ ਆਪਾਂ ਸੰਪੂਰਨ ਪਾਠ ਕਰ ਲਈਏ ਤੇ ਦੇਖੋ ਵਾਹਿਗੁਰੂ ਜੀ ਵੀ ਕਿੰਨੀਆਂ ਰਹਿਮਤਾਂ ਕਰਨਗੇ। ਤੇ ਇਹ ਸੀਗੀ ਜੀ ਆਪਣੇ ਮੁਸਲਮਾਨ ਵੀਰ ਜੀ ਦੀ ਹੱਡ ਬੀਤੀ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਕੋਲ ਪਹੁੰਚ ਜਾਣ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।